ਹਾਂਜੀ ਮਿੱਤਰੋ, ਕੀ ਹਾਲ ਚਾਲ ਹੈ? ਉਮੀਦ ਕਰਾਂ ਭਾਈ ਤੁਹਾਨੂੰ ਸਾਰਾ ਮੁੰਡਾ ਵਧੀਆ ਹੋਊ, ਤੁਹਾਡਾ ਆਪਾਂ ਵੀ ਵਧੀਆ ਬਾਈ। ਬਾਕੀ ਮਿੱਤਰੋ, ਟਰੈਕਟਰ ਲੈ ਕੇ ਜਾ ਰਹੇ ਹਾਂ। ਇੱਕ ਨਾ ਆਪਣਾ ਯਾਰ ਦੋਸਤ ਆ, ਉਸਕੀ ਨਾ ਸੈਟਰਿੰਗ ਛੋਟ ਖਾਣੀ ਬਾਈ ਥੋੜੀ ਜੀ। ਮਿੱਤਰੋ, ਟਰਾਲੀ ਨਾ ਉੱਧਰ ਖੜੀ ਆ ਅਮਨ ਯਾਰ ਕੇ ਘਰਾਂ। ਅਮਨ ਲੈ ਕੇ ਗਿਆ ਤਾਂ ਉਹਨੇ ਰੇਹ ਰੂ ਲਿਆਉਣਾ ਦਾ, ਸੌਰੀ ਅਮਨ ਕਹਿ ਰਿਹਾ ਰਜੇਸ਼ ਲੈ ਕੇ ਗਿਆ ਤਾਂ ਅਮਨ ਯਾਰ ਕੇ ਬਾੜੇ ਮੈਂ ਖੜਾ ਗਿਆ ਤਾ ਟਰਾਲੀ। ਮੈਂ ਕਿਹਾ ਚੱਲ ਕੋਈ ਨਹੀਂ, ਉੱਧਰ ਤੇ ਪਾ ਲਿਆਵਾਂ। ਉਹ ਬਾਈ ਜਿਸ ਬਾਤ ਦਾ ਡਰ ਤਾਂ ਉਹੀ ਹੋਇਆ। ਐ ਯਾਰ ਟਰਾਲੀ ਕੇ ਅੱਗੇ ਟਰਾਲੀ ਲੱਗੀ, ਇਹ ਵੀ ਦਸ ਬੰਦਾ ਕਿੱਧਰ ਨੂੰ ਕੱਢਾਂ। ਪਹਿਲਾਂ ਇਹ ਟਰਾਲੀ ਕੱਢਾਂ ਕਿ ਉਹ ਕੱਢਾਂ। ਇਹ ਕੰਮ ਕਿਉਂ ਕਿਰਾਏ ਕਰਾ ਦਊਂ? ਉਹ ਦੇਖ, ਪਾਰਟੀ ਵਾਲਾ ਬੰਦਾ ਆਪਣੇ ਆਪ ਆ ਗਿਆ। ਉਹ ਲਿਆ ਕਹਿ ਲੋ, ਕਹਿ ਰਿਹਾ ਸਾਲਾ ਆਇਆ ਤਾਂ ਅੱਜ ਬਰਫੀਆਂ ਕੇ ਡੱਬੇ ਦੇ ਕੇ ਗਿਆ। ਹਾਂ, ਉੱਪਰ ਹੀ ਆ, ਉਰੀ ਆ। ਚੱਲ ਉਹਨੂੰ ਕਹਿ, ਕਹਦੇ ਪਾਰਟੀ ਪੂਰਟੀ ਕਰ ਬਈ ਅੱਜ। ਟਰਾਲੀ ਅੱਗਾ ਕਰਦੀ ਹੈ। ਹੋਰ ਕਹਦੇ ਹਮ ਹੀ ਭਰ ਜਾ ਇੱਕ ਵਾਰੀ ਪਾਰਟੀ ਕੀ ਮਾੜੀ ਮੋਟੀ ਹੈ ਬਾਈ। ਇਤਰੀ ਫਸਾ ਦੇਣਾ ਮਾੜੇ ਡਰਾਈਵਰ ਵਾਂ। ਹੋਵੇ ਅੱਜ ਗਾਉਂ ਕੇ ਵਿੱਚੋਂ ਵਿੱਚ ਜਾਣਾ। ਇੱਧਰ ਇਹ ਮਸਜਿਦ ਆ ਹਮਾਰੇ ਗਾਉਂ ਬਹੁਤ ਪੁਰਾਣੀ ਬਾਈ। ਇਹ ਦੇਖੋ, ਪੁਰਾਣੀ ਇੱਟਾਂ ਲੱਗੀ ਹੋਈ ਇਸ ਬਾਈ। ਇਨਕੀ ਸੈਟਰਿੰਗ ਲੈਣ ਆਏ ਆ। ਹੂੰ ਹੈਲੋ ਤਾਂ ਕਰਦੇ, ਸਤਿ ਸ੍ਰੀ ਅਕਾਲ ਕਰਦੇ, ਕੁਛ ਤਾਂ ਕਰਦੇ।
ਸਤਿ ਸ੍ਰੀ ਅਕਾਲ। ਤੁਸੀਂ ਵਲੋਗ ਬਣਾਉਂਦੇ ਹੋ?
ਕੈਸੇ? ਹਾਂ, ਅੱਜ ਸਟਾਰਟ ਕਰਿਆ ਮੈंने, ਸੈਟਅਪ ਕਰਿਆ ਅੱਜ। ਫਸਟ ਟਾਈਮ ਵਲੋਗ, ਫਸਟ ਵਲੋਗ ਆ ਮੇਰਾ ਇਹ। ਇਹ ਦੇਖ, ਬੋਲ ਕੁਛ ਵਲੋਗ, ਮੈਨੂੰ ਤਾਂ ਪਤਾ ਨਹੀਂ ਲੱਗ ਰਿਹਾ।
ਕੀ ਬੋਲਾਂ ਮੈਂ?
ਫਸਟ ਵਲੋਗ ਆ, ਕੁਛ ਮਤਲਬ ਇੰਪ੍ਰੈਸ਼ਨ ਪਾਸ ਜਿਹੜੀ ਆਡੀਅੰਸ ਪਾ ਕੁਛ ਮਤਲਬ ਦੇਖਾਂ ਲੋਕ ਵਧੀਆ ਦੇਖਾਂ।
ਇੰਪ੍ਰੈਸ਼ਨ ਮਤਲਬ ਕੀ ਕਹਾਂ?
ਸਿੱਖਿਆ ਦੇ।
ਹੈਂ?
ਕੋਈ ਸਿੱਖਿਆ, ਕੋਈ ਕਵਿਤਾ, ਕੋਈ ਕੁਛ।
ਕੁਛ ਵੀ ਨਹੀਂ ਆਉਂਦਾ।
ਕੁਛ ਵੀ ਨਹੀਂ ਆਂਦਾ ਹੈ।
ਬਸ।
ਖਤਮ ਆ ਕੰਮ।
ਖਤਮ।
ਕੀ ਬੋਲਣਾ ਯਾਰ?
ਤੇਰੀ ਉਮਰ ਮਾ ਤਾਂ ਛੋਟੇ ਛੋਟੇ ਸਾਹਿਬਜ਼ਾਦੇ ਸ਼ਹੀਦੀਆਂ ਦੇਖਦੇ, ਤੂੰ ਕਹਿ ਰਿਹਾ ਮੈਂ ਕੁਛ ਵੀ ਨਹੀਂ ਆਂਦਾ ਮੈਨੂੰ।
ਮਤਲਬ ਕੀ ਮਤਲਬ?
ਕੁਛ ਗੁਰਬਾਣੀ ਸੁਣਾ ਦੇ, ਸ਼ਬਦ ਸੁਣਾ ਦੇ, ਗਾਣਾ ਸੁਣਾ ਦੇ, ਪੋਇਮ ਸੁਣਾ ਦੇ, ਕਹਾਣੀ ਸੁਣਾ ਦੇ, ਕੁਛ ਤਾਂ ਸੁਣਾ ਦੇ।
ਮੈਂ ਸੁਣਾ ਸਕਣਾ ਵਾਂ ਇੱਕ ਥੋੜਾ ਜਿਹਾ ਪਾਰਟ ਜਪਜੀ ਸਾਹਿਬ ਦਾ।
ਹਾਂ ਚਲੋ, ਥੋੜਾ ਜਿਹਾ ਪੜ੍ਹ। ਠੀਕ ਹੈ।
ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ।
ਪਹਿਲਾਂ ਹੱਥ ਜੋੜ ਕੇ, ਹੱਥ ਜੋੜ ਕੇ।
ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਜਪ ਆਦਿ ਸੱਚ ਜੁਗਾਦਿ ਸੱਚ ਹੈ ਭਿ ਨਾਨਕ ਹੋਸੀ ਭਿ ਸੱਚ। ਸੋਚੈ ਸੋਚ ਨ ਹੋਵਈ ਜੇ ਸੋਚੀ ਲੱਖ ਵਾਰ ਚੁੱਪੈ ਚੁੱਪੈ ਹੋਵਈ ਜੇ ਲਾਇ ਰਾਹ ਲਿਵ ਤਾਰ।
ਦੇਖੋ ਬਾਈ, ਗੁੱਡ ਚੀਜ਼ ਆ। ਦੇਖੋ, ਕਹਾਣੀ ਨਹੀਂ, ਕੋਈ ਕਵਿਤਾ ਨਹੀਂ। ਕਿਤਨੀ ਸੁਣਾਈ ਹੈ ਤੈਨੂੰ ਜਪਜੀ ਸਾਹਿਬ? ਆਵਾ ਤੈਨੂੰ ਸਾਰੀ?
ਮਤਲਬ ਜੇ ਪੜ੍ਹਦੇ ਹੋ ਫਿਰ ਤਾਂ ਸਾਰੀ ਕਰ ਲਓ।
ਮੈਂ ਥੋੜਾ ਜਿਹਾ ਹੀ ਸੁਣਾਇਆ, ਮਤਲਬ ਇੱਕ ਦੋ ਲਾਈਨਾਂ।
ਅੱਛਾ ਚਲੋ ਬਾਈ, ਜਿੰਨਾ ਵੀ ਆਵਾ ਦੇਖੋ ਠੀਕ ਆ ਬੱਚੇ ਵਾਸਤੇ।
ਨਹੀਂ, ਮੈਨੂੰ ਆਉਂਦੀਆਂ ਤੇ ਪੰਜ ਪੌੜੀਆਂ ਨੇ, ਪਰ ਮੈਂ ਸੁਣਾਵਾਂਗਾ ਹੁਣ ਫਿਰ ਟਾਈਮ ਲੱਗ ਜਾਂਦਾ ਮੈਨੂੰ ਸੁਣਾਉਣ।
ਅੱਛਾ ਦੇਖੋ ਬਾਈ, ਬਹੁਤ ਕੁਛ ਆਵਾ ਬੱਚੇ ਨੂੰ, ਉਹ ਨਾ ਸਮ ਸਮਝ ਲਈ ਉਹ। ਬਾਕੀ ਮੁੰਡੇ ਵਾਸਤੇ ਇੱਕ ਲਾਈਕ ਕਰ ਦਿਓ, ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਹੈ ਨਾ? ਠੀਕ ਆ ਬਾਈ।
ਤੁਹਾਡੇ ਵਲੋਗ ਦਾ ਨਾਮ?
ਮੇਰਾ ਵਲੋਗ ਦਾ ਨਾਮ ਆ ਮੇਰਾ ਵਲੋਗ।
ਸੱਚੀ ਦੱਸੋ।
हाँ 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 मेरा नाम क्या है पहला बस Vijay vlog, Vijay vlogs भर लिए, Vijay Gujjar Vlogs भर लिए बस।
ਦੱਸ ਦੋ। ਵਿਜੇ। Vijay. ਆ ਜਾਏਗਾ।
आ जाएगा, आ जाएगा।
ਮੇਰੀ ਵੀਡੀਓ ਵੀ ਆ ਜਾਏਗੀ ਅੱਜ ਵਾਲੀ?
हाँ यो वाली वीडियो एक दो दिन में आवेगी, बट आ जाएंगी मेरी जो पुरानी वीडियो है।
ਹਾਂ। ਅੱਛਾ ਜੀ, ਅੱਛਾ ਜੀ।
हाँ हाँ आ जाएगी तेरी वीडियो, चेक कर लिए, ठीक है। और अपने जितने भी रिश्तेदार हैं सारा का फैला दी वीडियो, कहते भी मेरी फर्स्ट टाइम यूट्यूब पर वीडियो आई है, उन्हें चेक करो, ठीक है। ठीक है भाई, बाकी सेटरिंग लाद रहे हैं तो मेरे गैल चला मेरे
ਹੈਂ? ਜਾਣਾ ਕਿੱਥੇ ਵੇ?
मन तो आप नहीं पता कहाँ से ली थी सेटरिंग। अच्छी ਬਾਕੀ ਸੈਟਰਿੰਗ ਨਾ ਲੈਂਟਰ ਪਾਇਆ ਦਾ ਬਾਈਆਂ ਨੇ, ਸੈਟਰਿੰਗ ਫਾਲਤੂ ਦੀ ਜਿਹੜੀ ਫਾਲਤੂ ਵਾਲੀ ਦੀ ਉਹ ਲੈ ਕੇ ਛੋੜ ਗਾਣੀ ਆ, ਕੋਈ ਫਾਲਤੂ ਕਾਦੀ ਪਲੇਟਾਂ ਆ ਗਈ ਦੀ ਪੈਂਤੀ ਚਾਲੀ ਵੀ ਉਹਨਾਂ ਦਾ ਮਤਲਬ ਲਗਾ ਪੰਦਰਾਂ ਵੀਹ ਦਿਨ ਦਾ ਕਿਰਾਇਆ ਪੜਾਗਾ ਤੋ ਕਰਕੇ ਬਾਈ, ਠੀਕ ਆ, ਰਾਈਟ। ਪਲੇਟਾਂ ਵਾਲੀ ਤੀਹ ਬੰਦੇ ਆਏ ਛੇ, ਪੰਜ ਪੰਜ ਪਲੇਟਾਂ ਨਹੀਂ ਇੱਕ ਬੱਲੀ ਆ। ਇਤਨੀ ਇਤਨੇ ਤਾਂ ਸਾਰੇ ਲੈਂਟਰ ਕੀ ਸੈਟਰਿੰਗ ਲੈਣ ਆਏ ਹੋਣੇ, ਉਧਰ ਨਹੀਂ ਆਏ ਹੋਣੇ ਬੰਦੇ। ਹੈ ਓਏ, ਹੈਂ? ਤਿੰਨ ਜਣੇ ਤੇ ਉਦਣ ਠੀਕ ਰਹਿ ਗਏ। ਚੱਲ ਇੰਨਾ ਕੁ ਤਾਂ ਕੰਮ ਜ਼ਰੂਰੀ ਆ। ਲੋ ਬਾਈ, ਸਮਾਨ ਤਾਰਨੇ ਮਾਰ ਲੱਦਣੇ ਮੈਂ ਥੋੜਾ ਬਹੁਤਾ ਟਾਈਮ ਲੱਗਿਆ, ਆਣੇ ਜਾਣੇ ਮੈਂ ਤਾਂ ਟਾਈਮ ਲੱਗਿਆ ਨਹੀਂ, ਕਿਉਂਕਿ ਨੇੜੇ ਹੀ ਤਾਂ ਆਪਣੇ ਗੋਂ ਗਵਾਂਢ ਪਿੰਡ ਮਾ ਤਾਂ ਬਾਈ। ਲੋ ਮਿੱਤਰੋ, ਅੱਜ ਫੇਰ ਪੱਗ ਬੰਨ ਲਈ ਬਾਈ, ਨਵਾਂ ਡੇ ਨਵੇਂ ਦਿਨ, ਇੱਕੋ ਪੱਗ ਆ ਬਾਈ। ਸਾਰੇ ਵੀਰ ਭਾਈ ਨੇ ਹੁਣ ਕਹਿਣਾ ਹੈ ਵੀ ਯਾਰ ਉਹੀ ਬੰਦ ਕਰ ਰੱਖਾ ਆ, ਜਦ ਹੈ ਇੱਕ ਆ ਤੇ ਉਹੀ ਬੰਦਾਂਗੇ, ਹੋਰ ਲਿਆਵਾਂਗੇ ਪੱਗ ਬਾਈ। ਬਾਕੀ ਮਿੱਤਰੋ ਅੱਜ ਜਾਣਾ ਥੋੜਾ ਸੈਰ ਕਰਕੇ ਨੂੰ, ਸ਼ੋਪਿੰਗ ਸ਼ੂਪਿੰਗ ਜੀ ਹੋ ਲੱਲਾ ਭੱਬਾ, ਤੈਨੂੰ ਪਤਾ ਸਮਾਨ ਚੱਲਦੇ ਹੀ ਰਹਾ। ਮੈਂ ਚੱਲ ਦਵਾ ਲਿਆ, ਮੈਂ ਅਗਲੇ ਪੱਗ ਬੰਨ ਲਵਾਂ, ਕਿਉਂ ਜੇ ਥੋੜਾ ਥੋੜਾ ਬਾਹਰ ਕਰਕੇ ਜਾਵਾਂਗੇ ਤਾਂ ਹੀ ਉਹ ਬੰਦ ਕਰ ਰੱਖਣੀ ਕੀ ਆਦਤ ਪੜਾਗੀ, ਨਹੀਂ ਆਦਤ ਨਹੀਂ ਪੜਨੀ ਬਾਈ। ਘਰ ਵਾਲੀ ਨੇ ਵੀ ਉਹ ਪਾਇਆ ਬਾਈ ਗ੍ਰੀਨ ਟੌਪ, ਨਾ ਗ੍ਰੀਨ ਕਹਿ ਰਿਹਾ ਔਰੇਂਜ, ਮੈਂ ਕਿਹਾ ਚਲੋ ਜੀ। ਬਾਕੀ ਮਿੱਤਰੋ ਰਸਤੇ ਦਾ ਹਾਲੇ ਕੋਈ ਹੱਲ ਨਹੀਂ ਹੋ ਰਿਹਾ ਹੈ, ਇੱਧਰ ਨੂੰ ਸੰਜਰਪੁਰ ਨੂੰ ਜਾਣਾ ਪੜਾ, ਪਰ ਉਹ ਪੁਲ ਕੇ ਤਲਾ ਬਾਈ ਥੋੜਾ ਜਿਹਾ ਪਾਣੀ ਘਟਿਆ ਦਾ ਹੀ ਨਹੀਂ ਲੱਗਿਆ ਤਾਂ ਵੀ ਸਾਹ ਸੁੱਖ ਦਾ ਸਾਹ ਮਿਲਾਗਾ, ਉਹ ਸਾਲੀ ਬਰਸਾਤ ਹੋਈ ਫੇਰ ਦੁਬਾਰਾ ਭਰ ਗਿਆ ਬਾਈ, ਬੁਰਾ ਹਾਲ ਹੋਇਆ ਪੜਾ।
ਉਹ ਵਿਚਾਰੇ ਘਾਸ ਲੈ ਕੇ ਆ ਰਹੇ ਬੰਦੇ। ਮੈਂ ਪਹਿਲਾਂ ਗੱਡੀ ਧੋਣੇ ਕੀ ਸੋਚ ਰਿਹਾ ਕਿ ਗੱਡੀ ਹੋ ਰਹੀ ਸੀ ਜਮੀ ਗੰਦੀ, ਪਰ ਚੱਲ ਠੀਕ ਰਹਿ ਗਿਆ ਕੰਮ, ਗੱਡੀ ਧੋਈ ਨਹੀਂ, ਨਹੀਂ ਫੇਰ ਸਾਰੀ ਭੰਡ ਜਾਂਦੀ। ਬਾਕੀ ਪਰ ਅੱਗਾ ਪਤਾ ਨਹੀਂ ਕਿੰਨੀ ਕੁ ਭੀੜ ਮਿਲਾ, ਕਿੰਨੀ ਕੁ ਨਹੀਂ, ਵਹਾਂ ਵੀ ਦੇਖਣਾ ਪੜਾਗਾ। ਜਦ ਗੋਮਾ ਐਂਟਰ ਹੋ ਜਾਣਾ ਬਾਈ, ਪੂਰਾ ਤੰਗੀ ਆ ਬਸ, ਹੋਰ ਕਹੀਂ ਤੰਗੀ ਨਹੀਂ ਹੈ। ਕਿਉਂਕਿ ਉਰਾ ਆ ਨਾ ਬਾਈ ਸਾਰੀ ਇੱਕ ਦੋ ਗੱਡੀਆਂ ਜਿਹੜੇ ਹੋਵਾਂ ਬਾਈ ਆਪਣੀ ਸਾਰਾ ਬਾਈ ਤੋਂ ਛੋਟੀ ਗੱਡੀਆਂ ਰਹੀ ਨਹੀਂ ਬਾਈ। ਕੁਦਰਤੀ ਪਤਾ ਨਹੀਂ ਕਿਆ ਚੱਕਰ ਹੋ ਗਿਆ, ਕੋਈ ਮਾਲਕ ਐਸੀ ਬਖਸ਼ਿਸ਼ ਹੋਈ, ਚਲੋ ਬਾਈ ਰੱਬ ਸਭ ਕਾ ਭਲਾ ਕਰਾ ਵੀ ਛੋਟੀ ਗੱਡੀਆਂ ਰਹੀ ਨਹੀਂ ਬਾਈ। ਤਾਂ ਕਿਸ ਕੋਈ ਗੱਡੀ ਦੱਸ ਦੇ, ਕੋਈ ਛੋਟੀ ਗੱਡੀ ਨਹੀਂ ਦਿਖਦੀ ਹੈ ਬਾਈ, ਸਾਰੀ ਬੜੀ। ਇੱਕ ਬਾਈ ਜਿਹੜੀ ਵੀ ਨਿਆਵਾਂ ਇਨੋਵਾ ਚੱਲ ਰਹੀਆਂ ਇਸ ਰੂਟ 'ਤੇ, ਕੋਈ ਟੈਕਸੀਆਂ ਚਲਾਂ ਵੱਧ ਬਾਈ, ਕੋਈ ਦਿੱਲੀ ਨੂੰ ਜਾ ਰਹੀਆਂ, ਇਸ ਕਰਕੇ ਨਾ ਉਰਾ ਕਾ ਜਾਮ ਲੱਗਦਾ, ਉਰਾ ਕਾ ਗੱਡੀਆਂ ਫਸ ਜਾਂ, ਕੋਈ ਦੋਨੋਂ ਗੱਡੀਆਂ ਲੰਘਦੀ ਨਹੀਂ ਬਾਈ, ਤੋ ਕਰਕੇ ਮੁਸ਼ਕਲ ਹੋ ਜਾ ਉਰਾ ਕਾ ਫਸ ਜਾ। ਇਹ ਦੇਖੋ ਤੈਨੂੰ ਕਹਿੰਦਾ ਬੜੀ ਗੱਡੀਆਂ ਰਹਿ ਗਈ ਲੋਕਾਂ 'ਤੇ, ਛੋਟੀ ਗੱਡੀ ਤਾਂ ਰਹੀ ਨਹੀਂ ਕਿਸੇ ਪਾ। ਪਹਿਲਾਂ ਦੇਖੇ ਕਰਾਂ ਦੇ, ਪਤਾ ਨਹੀਂ ਕਰੋਨਾ ਦੇ ਬਾਅਦ ਹੋਇਆ ਦੁਨੀਆ ਵਾ ਕਿਆ ਹੋਇਆ, ਕਿ ਇੱਕਦਮ ਕਹਾਂ ਤੇ ਪੈਸਾ ਗਿਰ ਗਿਆ। ਕੁਦਰਤੀ ਕੋਈ ਮਾਲਕ ਕੀ ਮੌਜ ਆ ਜੇ। ਅੱਛਾ ਲੋਕ ਨਿਊ ਕਹਦੇ ਆ ਬਈ ਯਾਰ ਵਾਹ ਹੋ ਗਿਆ, ਲੋਕ ਨਾ ਨਿਊ ਕਹਦੇ ਆ ਕਰੋਨਾ ਮਾ ਯਾਰ ਬਈ ਬਹੁਤ ਘਾਟਾ ਪੜ ਗਿਆ ਦੇਸ਼ ਨੂੰ। ਬਈ ਘਾਟਾ ਜ਼ਰੂਰ ਪੜਿਆ, ਚਾਹੇ ਉਸਦਾ ਵਾਧਾ ਲੋਕਾਂ ਨੇ ਪੂਰਾ ਕਰ ਲਿਆ ਬਈ, ਕਿਸ ਤਰ੍ਹਾਂ ਕਰਿਆ ਕਿਸ ਤਰ੍ਹਾਂ ਨਹੀਂ ਉਹ ਨਹੀਂ ਹੈ। ਨਿਊ ਕਹਾਂ ਦੇ ਲੋਕ ਪਿੱਛੇ ਚਲੇ ਗਏ, ਮੈਂ ਕਿਹਾ ਅੱਗਾ ਹੋ ਗਏ ਕਰੋਨਾ ਦੇ ਬਾਅਦ, ਕਿਆ ਚੱਕਰ ਹੋਇਆ ਬਾਈ। ਮਹਿੰਗਾਈ ਬੜੀ ਆ ਤਾਂ ਯਾਰ ਇਨਕਮ ਕੇ ਸੋਰਸ ਹੀ ਵਧੇ ਆ ਬਾਈ ਲੋਕਾਂ ਦੇ, ਬਹੁਤ ਤਕੜਾ ਕੰਮ ਕਰਿਆ ਲੋਕਾਂ ਨੇ। ਮੈਂ ਕਰਾਂ ਔਰ ਇੱਕ ਹੋਰ ਆ ਬਾਈ, ਪੁਰਾਣੀ ਗੱਡੀਆਂ ਤੁਹਾਨੂੰ ਦੇਖਣੇ ਨੂੰ ਮਿਲਣਗੀ, ਨਵੀਂ ਗੱਡੀਆਂ ਮਿਲਾਂਗੀ, ਪਤਾ ਨਹੀਂ ਲੋਨ ਕੇਸ ਵੱਧ ਹੋਣ ਲੱਗੇ ਬਾਈ, ਉਹ ਚੀਜ਼ ਲਾ ਲਓ ਕਹੀਂ ਨਾ ਕਹੀਂ ਤੇ ਤਾਂ ਹੋਇਆ ਯਾਰ, ਕੁਛ ਨਾ ਕੁਛ ਤਾਂ ਹੈ ਜੁਗਾੜ ਲਾਇਆ ਲੋਕਾਂ ਨੇ। ਬਾਕੀ ਇਸ ਰੋਡ 'ਤੇ ਬਾਈ ਸਾਰਾ ਵਾ ਭਰਿਆ ਪੜਿਆ ਵਾ ਰੋਡ ਹੀ ਆ, ਡੈਂਕੇ ਲੱਗ ਰਹੇ ਹੋਣੇ। ਵੀਡੀਓ ਕਿਸ ਤਰ੍ਹਾਂ ਜਿਗ ਜੈਗ ਕਰ ਰਹੀ ਹੈ, ਭੀੜ ਲੱਗ ਰਹੀ ਬਾਈ ਪੂਰੀ, ਰਸ਼ ਰਸ਼ ਹੋ ਰਿਹਾ। ਸਭ ਤੋਂ ਔਖਾ ਉਹ ਰਸਤਾ ਬਾਈ। ਇਵਨ ਨਾ ਬਾਈ ਜਿਹੜਾ ਉਹ ਘੇਲ ਗੋਆ, ਪਤਾ ਨਹੀਂ ਛੋਟੀ ਘੇਲ ਆ ਪਤਾ ਨਹੀਂ ਬੜੀ ਘੇਲ ਆ, ਉਹ ਨਹੀਂ ਮੈਨੂੰ ਪਤਾ ਹੈ। ਔਰ ਇਹਨੇ ਅੰਦਰ ਨੂੰ ਨਾ ਗੋਮਾ ਨੂੰ ਰਸਤਾ ਬੰਦ ਕਰ ਦਿਆ। ਚਲੋ ਰਸਤਾ ਬੰਦ ਵੀ ਕਿਸੇ ਰੀਜਨ ਕਰਕੇ ਕਰਿਆ, ਕਿਉਂਕਿ ਨਾ ਬਾਈ ਕਰੇ ਵੀ ਨਾ ਇੱਕ ਦੋ ਨਿਆਣੇ ਦੀ ਮੌਤ ਹੋ ਗਈ ਤੇ ਬਈ ਟਿੱਪਰ ਚੱਲ ਰਹੇ ਤੇ ਯਾਰ ਨਿਆਣੇ ਤੈਨੂੰ ਪਤਾ ਯਾਰ ਖੇਲਾਂ ਆ, ਉਹ ਨਿਆਣੇ ਆ ਗਏ ਤਲਾ ਬਾਈ, ਇਸ ਕਰਕੇ ਇਹਨੇ ਅੰਦਰ ਨੂੰ ਬੰਦ ਕਰ ਦਿਆ ਰਸਤਾ, ਇਹਨੇ ਬਾਹਰ ਨੂੰ ਕਰ ਦਿਆ ਰਸਤਾ। ਇਹ ਵੀ ਉਹ ਬੰਦੇ ਨੂੰ ਜਾਣਾ ਬੜਾ ਥੋੜ੍ਹਾ ਜਿਹਾ ਰਸਤਾ ਨਾ ਹੈ ਆ ਅੱਧਾ ਕੁ ਕਿਲੋਮੀਟਰ ਦਾ, ਤੇ ਉਰੇ ਨੂੰ ਸਾਰੇ ਖੱਡੇ ਹੋ ਰਹੇ, ਬੁਰਾ ਹਾਲ ਹੋਇਆ ਪਿਆ। ਜਾਂ ਤਾਂ ਕਰਾ ਮਾਰੋ, ਕਰਾ ਮਾਰ ਕੇ ਕੰਮ ਚਲਾ ਗਿਆ ਉਰੇ ਸੈੱਟ, ਨਹੀਂ ਤਾਂ ਔਖਾ ਹੋ ਰਿਹਾ ਜਮੀ ਬਾਈ। ਓਏ ਹੋਏ ਇੱਟਾਂ ਰੋੜੇ ਵੀ ਹੈ, ਕਰਾ ਵੀ ਕਿਆ ਚਲਾਗਾ ਸਾਲਾ, ਜੇ ਕਰਾ ਪਾ ਕੇ ਲਿਆਂਦੇ ਕਰਾ ਮਾਰ ਦਿੰਦੇ ਉਰਾਂ।
जब पैदल बाजार में आ जाना, गड्डी लेकर, सॉरी, गड्डी लेकर वहाँ तो पैदल चलना पड़ा बाजार में, भैन चोद औखा साला। ਗੱਡੀ ਖੜਾ ਕੇ ਉਹ ਸਾਈਡ ਮਾ ਪਾਰਕਿੰਗ ਮਾ, ਫਿਰ ਚੱਲਦੇ ਚਲੋ ਇੱਧਰ ਨੂੰ। ਦੇਖੋ ਗਲੀਆਂ, ਸਕੂਟਰੀ ਹੁੰਦੀ ਜਿਸ ਤਰ੍ਹਾਂ ਮਰਜ਼ੀ ਚਲੀ ਜਾ ਬੰਦਾ। ਸਵੇਰੇ ਟਾਈਮ ਕਿੰਨੀ ਭੀੜ ਤੀ, ਦੁਪਹਿਰੇ ਨੂੰ ਭੀੜ ਘਟ ਗਈ ਬਾਈ, ਬਟ ਟਾਈਮ ਵੀ ਖਾਸਾ ਹੋ ਗਿਆ, ਚਾਰ ਵੱਜ ਗਏ, ਪੰਦਰਾਂ ਸੰਤਾਲੀ, ਤਿੰਨ ਵਜੇ ਸੰਤਾਲੀ ਮਿੰਟ ਹੋ ਗਏ ਸ਼ਾਇਦ। ਹਾਂ, ਬਾਰਾਂ ਤਿੰਨ ਪੰਦਰਾਂ। ਪਰ ਭੀੜ ਹੈ ਬਾਈ ਅੱਗਾ, ਉਹ ਦੇਖੋ। ਹਾਂ ਗੁੰਨੂ। ਇੱਕ ਨਾ ਬਾਈ ਕਾਹਲੀ ਨਾ ਕੁੱਟੇ ਕਰੋ ਕੋਈ ਬੰਦਾ। ਇਹ ਪੂਰਾ ਨਾ ਇੱਕ ਵਨ ਵੇ ਆ, ਮੰਨ ਕੇ ਚੱਲ ਉਰਾ ਥੋੜਾ ਜਾਮ, ਉਹ ਪਿੱਛੇ ਤਾਂ ਗੱਡੀਆਂ ਖੜੀ ਕਦੀ ਖੜੀ, ਮਾਰ ਵਾਲੇ ਬੰਦੇ ਨਹੀਂ ਫਸਾਈ ਗਏ, ਮੰਨੇ ਰੋਕ ਲਈ ਗੱਡੀ, ਉਹ ਸਾਰੇ ਨਿਕਲ ਜਾਣਗੇ, ਜਾਮ ਹਟ ਜਾਗਾ ਬਾਈ। ਜੇ ਆਪਾਂ ਵੀ ਸੋਚੀ ਜਾਵਾਂਗੇ ਕਾਹਲੀ ਕੁੱਟੀ ਜਾਵਾਂਗੇ, ਦੇਖ ਮੇਰੇ ਪਿੱਛੇ ਵੈਗਨਾਰ ਵਾਲਾ ਆ ਰਿਹਾ, ਇਹ ਕਾਹਲੀ ਕੁੱਟਣੇ ਵਾਲਾ ਮੈਨੂੰ ਪਤਾ ਇਸਕਾ, ਕਿਉਂਕਿ ਇਹ ਯੂਪੀ ਨੰਬਰ ਆ। ਉਹ ਦੇਖ, ਪਤਾ ਨਾ ਮੈਨੂੰ, ਉਹ ਦੇਖੋ ਲਾਈਟਾਂ ਮਾਰ ਰਿਹਾ ਅੱਗੇ ਦੇ, ਫਿਰ ਉਸ ਚੀਜ਼ ਦਾ ਕਿਆ ਫਾਇਦਾ, ਉੱਪਰ ਜਾ ਕੇ ਫਸਾਂਗੇ ਤਾਂ। ਕਿ ਉਹ ਦੇਖੋ ਪਿੱਛੇ ਖਾਲੀ ਹੋ ਗਈ, ਸਾਰੀ ਲਾਈਨ ਖਾਲੀ ਆ ਬਾਈ, ਜਿਸ ਤਰ੍ਹਾਂ ਮਰਜ਼ੀ ਚਲੀ ਜਾਓ, ਲੈ ਆਰਾਮ ਤੇ ਵਗ ਜਾਓ, ਕਿਆ ਕੋਈ ਕੋਈ ਬਾਤ ਥੋੜੀ ਹੈ ਯਾਰ, ਕੋਈ ਚੀਜ਼ ਸਮਝਦਾਰੀ ਵਰਤੋ। ਦੇਖੋ ਉਹਨੇ ਅੜਾ ਦਿਆ ਕਹਾਂ, ਇੱਕ ਮਿੰਟ ਮਾ ਆ ਜਾਂਦੀ ਗੱਡੀਆਂ ਮੈਂ। ਇਹ ਚੀਜ਼ ਉਹ ਦੇਖ ਕੇ ਚਲੋ ਬਾਈ। ਊਂ ਲਖਵਾਈ ਫਿਰ ਰਿਹਾ ਪ੍ਰੈਸ਼ਰ ਵੀ ਤੈਂ ਜ਼ਿਆਦਾ ਪ੍ਰੈਸ ਵਾਲਾ ਬੰਦਾ ਆ, ਤੈਨੂੰ ਪਤਾ ਤਾਂ ਹੈ ਨਹੀਂ ਚਲਾਈਗਾ। ਇਹ ਵੀ ਲੰਘ ਜਾ, ਦੇਖੋ ਆਰਾਮ ਦਾ ਖਾਲੀ ਰਸਤਾ ਸਾਰਾ, ਇਸ ਤਰ੍ਹਾਂ ਮਰਜੀ। ਇਹ ਆਇਆ ਟਰੈਕਟਰ ਆਇਆ ਪਿੱਛੇ, ਚੱਲ ਕੋਈ ਗੱਡੀ ਤਾਂ ਨਹੀਂ ਫਸੀ। ਨਹੀਂ ਉਰਾ ਮੋੜ ਵਜਾ ਕੇ ਜਮੀ ਤੰਗ ਹੋ ਜਾ ਬੰਦੇ, ਕਿ ਮੋੜ ਦਾ ਕੰਮ ਐਸੀ ਹੋਆ ਬਾਈ। ਇਹ ਦੇਖੋ, ਪਤਾ ਨਹੀਂ ਦਿਮਾਗ ਨਹੀਂ ਲੋਕ ਯੂਜ਼ ਕਰਦੇ। ਲੋ ਬਾਈ, ਉਸੀ ਗੱਲ ਦਾ ਡਰ ਹੋ ਗਿਆ ਜਿਸਕਾ ਡਰ ਥਾ। ਲੋ ਬਾਈ, ਅੱਗੇ ਟਰੈਕਟਰ ਆ ਗਿਆ। ਇਹ ਦੇਖੋ, ਇਹ ਸੰਜਰਪੁਰ ਗਵਾਂ ਪਰ ਇਹਨੂੰ ਵੀ ਭੀੜ ਲੱਗ ਰਹੀ ਸੀ, ਉੱਪਰ ਨੂੰ ਘੁਮਾ ਰਹੇ ਤੇ ਬਾਈ ਸੇਵਾ ਕਰ ਰਹੇ ਤੇ, ਪਰ ਅੱਗਾ ਫੇਰ ਭੈਣ ਚੋ ਉਹੀ ਸਿਆਪਾ ਹੋ ਗਿਆ। ਖੜੇ ਰਹੋ ਜਾਮ। ਦੇਖੋ ਸਾਰੇ ਨੂੰ।
ਲਓ ਬਾਈ, ਸ਼ਹਿਰ ਤੇ ਆ ਗੱਡੀ ਧੋਈ ਆ, ਗੱਡੀ ਦਾ ਬੁਰਾ ਹਾਲ ਹੋਇਆ ਬੜੇ ਦਾ। ਓਏ ਹੋਏ, ਮੈਂ ਕਿਹਾ ਯਾਰ ਧੋ ਦੇ ਆ, ਇਹ ਤਾਂ ਮਨ ਹੈ ਤਾਂ ਧੋਣੇ ਦਾ, ਕਦੀ ਕਦੀ ਹੋਇਆ ਮੂਡ। ਬਾਕੀ ਚਾਹ ਇੰਜੋਏ ਕਰਾਂ। ਗੱਡੀ ਧੋ ਕੇ ਸੁੱਕਾ ਕੱਪੜਾ ਮਾਰਨਾ ਇਸ ਚੱਕ। ਇੱਕ ਨਾ ਬਾਈ, ਕੋਈ ਵੀ ਵੀਰ ਵਾਲੇ ਨਾ ਸਪਲੈਂਡਰ ਮੋਟਰਸਾਈਕਲ ਲੈ ਜਾਂ ਕੋਈ ਵੀ ਬੁਲਟ ਲੈ ਨਾ ਵੀਰ, ਇੱਕ ਵਾਰੀ ਨਾ ਸੁੱਚ ਆਪਣੇ ਨਾ ਚੇਂਜ ਕਰਾ ਲਿਆ ਕਰੋ। ਨਵੇਂ ਲੈ ਕੇ ਵੀ ਚਾਸ ਵਾਲੇ ਕੇ ਚੇਂਜ ਕਰਾ ਦਈਏ, ਨਵਾਂ ਲਿਆ ਦੋ ਤਿੰਨ ਹਜ਼ਾਰ ਰੁਪਏ ਕੇ ਸੁੱਚਾਂ ਉਹ ਚੇਂਜ ਕਰਾ ਲਿਆ ਕਰੋ। ਆਪਣੇ ਨਾ ਉਰਾ ਬਾਈ ਚੋਰੀ ਉਸਕੀ ਬਹੁਤ ਹੋ ਰਹੀ ਸਪਲੈਂਡਰ ਮੋਟਰਸਾਈਕਲ ਕੀ, ਹੀਰੋ ਹੋਂਡੇ ਕੀ। ਮੈਂ ਨਿਊਜ਼ ਮੈਂ ਪੜ੍ਹ ਰਿਹਾ ਤਾਂ ਅੱਜ ਨਾ, ਕਹੀਂ ਗਏ ਹੋਏ ਤੇ ਪਾਰਕਿੰਗ ਮਾ ਤੇ ਸਪਲੈਂਡਰ ਮੋਟਰਸਾਈਕਲ ਉੱਠ ਗਿਆ ਬਾਈ। ਚਲੋ ਉਹਨੇ ਰਿਪੋਰਟ ਰਿਪੋਰਟ ਲਿਖਾਈ। ਰਿਪੋਰਟ ਲਿਖਾਣੇ ਮੈਂ ਕਿਆ ਹੋਇਆ, ਦੁਬਾਰਾ ਸਪਲੈਂਡਰ ਮੋਟਰਸਾਈਕਲ ਉਹੀ ਬਾਈ ਲੈ ਕੇ ਆ ਗਿਆ। ਕਿਆ ਹੋਇਆ, ਗਲਤੀ ਮੈਂ ਲੱਗਿਆ ਸਪਲੈਂਡਰ ਨੂੰ, ਸਪਲੈਂਡਰ ਕੀ ਚਾਬੀ ਲੱਗੀ, ਨੇੜਾ ਖੜਾ ਤਾ ਨਾ ਸਪਲੈਂਡਰ ਕੋਈ, ਉਸਕੀ ਚਾਬੀ ਲੱਗੀ। ਸਪਲੈਂਡਰ ਮੋਟਰਸਾਈਕਲ ਕੀ ਉਹ ਖਾਸੀਅਤ ਹੈ ਹੀਰੋ ਹੋਂਡੇ ਕੀ ਬਾਈ, ਇਹਨੂੰ ਚਾਬੀ ਬਹੁਤ ਲਗਾ। ਇੱਕ ਬੁਲਟ ਕਾ ਲੋਕ ਬਹੁਤ ਜਲਦੀ ਟੁੱਟਾ ਆ, ਬੁਲਟ ਕਾ ਹੋਇਆ, ਇੱਕ ਸਪਲੈਂਡਰ ਕਾ, ਇਸਕਾ ਤਾਂ ਖਾਸ ਧਿਆਨ ਰੱਖਾ ਬਾਈ। ਜਦੀ ਲੋਕ ਬਦਲਵਾ ਦੇ ਜਾਂ ਕੋਈ ਹੋਰ ਲੋਕ ਹੋਆ ਤਾਂ ਉਹ ਲੋਕ ਲਵਾ ਦੇ ਬਾਈ। ਉਹ ਬਾਈ ਗਲਤੀ ਤੇ ਲੈ ਗਿਆ, ਬਾਈ ਨੇ ਚਲੋ ਸੌਰੀ ਮੰਨੀ, ਕਹਿ ਰਿਹਾ ਯਾਰ ਗਲਤੀ ਤੇ ਉਹ ਸਪਲੈਂਡਰ ਖੜਾ ਤਾ, ਮਤਲਬ ਬਜ਼ੁਰਗ ਬੰਦਾ ਤਾ ਕੋਈ। ਉਹ ਕਹਿ ਰਿਹਾ ਯਾਰ ਮੈਨੂੰ ਪਤਾ ਨਹੀਂ ਲੱਗਿਆ, ਚਾਬੀ ਲਾਈ ਘਰ ਲੱਗ ਵੀ ਗਈ, ਘਰਾਂ ਵੀ ਚਲੇ ਗਿਆ ਉਹ ਬਾਈ। ਉਹ ਕਹਿ ਰਿਹਾ ਬਾਅਦ ਮੈਂ ਧਿਆਨ ਆਇਆ, ਯਾਦ ਆਇਆ ਵੀ ਉਹ ਘਰ ਕਿਆ ਨੇ ਦੱਸਿਆ ਉਸਕੇ ਬਾਈ ਨੇ, ਸਗਮਾ ਦੋ ਤਿੰਨ ਘੰਟੇ ਕੀ ਬਾਤ ਹੋ ਗਈ। ਕਹਿ ਰਿਹਾ ਪਰ ਜਦ ਮੈਂ ਗਿਆ, ਕਹਿ ਰਿਹਾ ਚੋਰੀ ਹੋ ਗਈ ਮੋਟਰਸਾਈਕਲ, ਚੋਰੀ ਹੋ ਗਈ ਸਪਲੈਂਡਰ ਕੀ। ਉਹ ਬਾਈ ਦੋ ਤਿੰਨ ਘੰਟੇ ਬਾਅਦ ਆਇਆ, ਕਰਾ ਘਰਾਂ ਗਿਆ, ਘਰਾਂ ਘਰ ਕਿਆਂ ਨੇ ਦੇਖਿਆ ਵੀ ਉਹ ਮੋਟਰਸਾਈਕਲ ਨੰਬਰ ਕਿਸੇ ਹੋਰ ਕਾ ਆ। ਮੈਂ ਕਿਹਾ ਉਹ ਵੀ ਠੀਕ ਆ। ਤਾਂ ਸਪਲੈਂਡਰ ਹੋਇਆ ਇੱਕ ਬਾਈ ਬੁਲਟ ਆ, ਇਨਕੇ ਤਾਂ ਲੋਕ ਜ਼ਰੂਰ ਬਦਲਵਾਏ ਕਰੋ, ਨਹੀਂ ਇਹਨੂੰ ਚਾਬੀ ਬਹੁਤ ਪੜਾ, ਇਹਨੂੰ ਵਧੀਆ ਕੋਈ ਹੋਰ ਕੰਪਨੀ ਦੇ ਲੋਕ ਲਵਾ ਦਈਏ। ਪਲਟੀਨੇ ਨੂੰ ਜਲਦੀ ਜਲਦੀ ਚਾਬੀ ਲੱਗਦੀ, ਐਕਟਿਵਾ ਨੂੰ ਚਾਬੀ ਲੱਗਦੀ ਹੈ, ਇਸ ਚੀਜ਼ ਦਾ ਥੋੜ੍ਹਾ ਧਿਆਨ ਰੱਖੇ ਕਰੋ ਬਾਈ। ਬਾਕੀ ਮਿੱਤਰੋ ਲਓ ਨਜ਼ਾਰੇ, ਅੱਜ ਕੀ ਵੀਡੀਓ ਯਹੀਂ ਸਮਾਪਤੀ ਕਰਾਂ ਬਾਈ। ਵੀਡੀਓ ਵਧੀਆ ਲੱਗੇ ਆਪਣਾ ਚੈਨਲ ਸਬਸਕ੍ਰਾਈਬ ਕਰ ਲਓ, ਲਾਈਕ ਕਮੈਂਟ ਸ਼ੇਅਰ ਕਰ ਦਿਓ ਮਿੱਤਰੋ। Thank you.